ਪਹਿਲਾਂ ਉਹਨੂੰ ਪੜ੍ਹ ਤਾਂ ਲੈਣ ਜੋ ਕੁਛ ਹੈ, ਕੀ ਖਦਸ਼ੇ ਉਹਨਾਂ ਦੇ, ਉਹ ਖਦਸ਼ੇ ਦੱਸ ਦੇਣ, ਆਪਣੇ ਵੈਬਸਾਈਟ ਤੇ ਪਾ ਦੇਣ। ਮੈਂ ਤਾਂ ਮੁਫਤ ਦਾ ਵਕੀਲ ਹਾਂ, ਮੈਂ ਤਾਂ ਆਪ ਕਿਸਾਨ ਹਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਮੈਂ ਸਮਝਿਆ, ਉਹਦੇ ਵਿੱਚ ਪੰਜਾਬ ਦੀ ਕੋਈ ਵੀ ਜਿਨਸ ਪ੍ਰਭਾਵਿਤ ਹੈ ਨਹੀਂ ਸਾਹਿਬ। ਰੱਤੀ ਭਰ ਵੀ ਆਂਚ ਪੰਜਾਬ ਦੇ ਕਿਸਾਨ ਨੂੰ ਉਹਦੇ 'ਚ ਨਹੀਂ ਆਈ। ਕਿਸਾਨੀ ਤੇ ਜਿਹੜਾ ਬੋਝ ਹੈ, ਜਿਹੜੇ ਸਾਡੇ ਕਿਸਾਨਾਂ ਦੇ ਬੱਚੇ ਹੈ, ਉਹ ਕੋਈ ਵੀ ਹੁਣ ਕੌਣ ਖੇਤੀ 'ਚ ਜਾਣਾ ਚਾਹੁੰਦਾ ਸਾਹਿਬ? ਕਿਸਾਨੀ ਦੇ ਨਾਲ ਗੁਜ਼ਾਰਾ ਹੁੰਦਾ ਹੈ। ਸਾਰੇ ਲੀਡਰ, ਮੈਂ ਵੀ ਕੱਲ੍ਹ ਆਹੀ ਗੱਲ ਆਖੀ ਸੀ ਜਿਹਨੂੰ ਲੋਕਾਂ ਨੇ ਦੂਜੇ ਤੋੜ ਮਰੋੜ ਕੇ ਕਹਿਤਾ। ਮੈਂ ਤਾਂ ਇੰਨਾ ਕਿਹਾ ਸੀ ਵੀ ਬਾਕੀਆਂ ਦਾ ਪਤਾ ਨਹੀਂ, ਮੇਰੇ ਵਾਲਾ ਪੋਤਾ ਜਿਹੜਾ ਉਹ ਕਰੀ ਜਾਂਦਾ, ਉਹਨੂੰ ਮੈਂ ਰੋਕਦਾ ਵੀ ਖੇਤੀ ਨਾ ਕਰ, ਕੋਈ ਹੋਰ ਕੰਮ ਦੇਖ ਲੈ, ਕਿਉਂਕਿ ਖੇਤੀ ਨਾਲ ਗੁਜ਼ਾਰਾ ਹੋ ਸਕਦਾ ਹੈ, ਸੁਪਨੇ ਪੂਰੇ ਨਹੀਂ ਹੁੰਦੇ ਸਾਹਿਬ। ਉਮੀਦਾਂ ਗਰੀਬ ਕਿਸਾਨ ਦੇ ਬੇਟੇ ਦੀ ਵੀ ਸੁਪਨੇ ਜਿਹੜੇ ਹੈ ਅਮੀਰ ਦੇ ਕਿਸਾਨ ਦੇ ਬੇਟੇ ਨਾਲੋਂ ਜ਼ਿਆਦਾ ਹੈ, ਉਹ ਸੁਪਨੇ ਖੇਤੀ 'ਚ ਪੂਰੇ ਨਹੀਂ ਹੁੰਦੇ। ਉਹਦੇ ਵਾਸਤੇ ਕੋਈ ਰੁਜ਼ਗਾਰ ਚਾਹੀਦਾ, ਕੋਈ ਮਾਰਕੀਟ ਚਾਹੀਦਾ। ਉਹ ਮਾਰਕੀਟ ਖੋਲ੍ਹਤੀ ਅਮਰੀਕਾ ਦੀ। ਜੇ ਅਮਰੀਕਾ ਨੇ ਦਰਵਾਜ਼ੇ ਬੰਦ ਕਰਤੇ ਹੁੰਦੇ ਨਾ, ਤਾਂ ਨਵੀਂ ਫੈਕਟਰੀਆਂ ਦਾ ਪੰਜਾਬ 'ਚ ਕੀ ਲੱਗਣੇ ਸੀ? ਲੱਗਦੀਆਂ ਫੈਕਟਰੀਆਂ ਬੰਦ, ਆ ਜਿਹੜੀ ਚੱਲ ਰਹੀਆਂ ਬੰਦ ਹੁੰਦੀਆਂ।
ਭਾਰਤ ਵੱਲੋਂ ਅਮਰੀਕਾ ਦੇ ਨਾਲ ਇੱਕ ਟ੍ਰੇਡ ਡੀਲ ਜਿਹੜੀ ਉਹ ਕੀਤੀ ਗਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਕਿਸਾਨ ਜਥੇਬੰਦੀਆਂ ਇਸ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ, ਇਸ ਨੂੰ ਸਹੀ ਕਰਾਰ ਨਹੀਂ ਦੇ ਰਹੀਆਂ। ਸਾਡਾ Sunil Jakhar ਜੀ ਮੌਜੂਦ ਨਾਲ ਗੱਲਬਾਤ ਕਰ ਰਹੇ ਹਾਂ। ਜਾਖੜ ਸਾਹਿਬ, ਕਿਵੇਂ ਦੇਖਦੇ ਹੋ ਲਗਾਤਾਰ ਪੰਜਾਬ ਦੇ ਵਿੱਚ ਹੁਣ ਕਿਸਾਨ ਜਥੇਬੰਦੀਆਂ ਟ੍ਰੇਡ ਨੂੰ ਲੈ ਕੇ?
ਪਹਿਲਾਂ ਉਹਨੂੰ ਪੜ੍ਹ ਤਾਂ ਲੈਣ ਜੋ ਕੁਛ ਹੈ, ਕੀ ਖਦਸ਼ੇ ਉਹਨਾਂ ਦੇ, ਉਹ ਖਦਸ਼ੇ ਦੱਸ ਦੇਣ, ਆਪਣੇ ਵੈਬਸਾਈਟ ਤੇ ਪਾ ਦੇਣ। ਮੈਂ ਤਾਂ ਮੁਫਤ ਦਾ ਵਕੀਲ ਹਾਂ, ਮੈਂ ਤਾਂ ਆਪ ਕਿਸਾਨ ਹਾਂ, ਪਰ ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਮੈਂ ਸਮਝਿਆ, ਉਹਦੇ ਵਿੱਚ ਪੰਜਾਬ ਦੀ ਕੋਈ ਵੀ ਜਿਨਸ ਪ੍ਰਭਾਵਿਤ ਹੈ ਨਹੀਂ ਸਾਹਿਬ। ਰੱਤੀ ਭਰ ਵੀ ਆਂਚ ਪੰਜਾਬ ਦੇ ਕਿਸਾਨ ਨੂੰ ਉਹਦੇ 'ਚ ਨਹੀਂ ਆਈ। ਉਲਟੇ ਦਾ ਪੰਜਾਬ ਦੇ ਕਿਸਾਨੀ ਤੇ ਜਿਹੜਾ ਬੋਝ ਹੈ, ਜਿਹੜੇ ਸਾਡੇ ਕਿਸਾਨਾਂ ਦੇ ਬੱਚੇ ਹੈ, ਉਹ ਕੋਈ ਵੀ ਹੁਣ ਕੌਣ ਖੇਤੀ 'ਚ ਜਾਣਾ ਚਾਹੁੰਦਾ ਸਾਹਿਬ? ਕਿਸਾਨੀ ਦੇ ਨਾਲ ਗੁਜ਼ਾਰਾ ਹੁੰਦਾ ਹੈ। ਸਾਰੇ ਲੀਡਰ, ਮੈਂ ਵੀ ਕੱਲ੍ਹ ਆਹੀ ਗੱਲ ਆਖੀ ਸੀ ਜਿਹਨੂੰ ਲੋਕਾਂ ਨੇ ਦੂਜੇ ਤੋੜ ਮਰੋੜ ਕੇ ਕਹਿਤਾ। ਮੈਂ ਤਾਂ ਇੰਨਾ ਕਿਹਾ ਸੀ ਵੀ ਬਾਕੀਆਂ ਦਾ ਪਤਾ ਨਹੀਂ, ਮੇਰੇ ਵਾਲਾ ਪੋਤਾ ਜਿਹੜਾ ਉਹ ਕਰੀ ਜਾਂਦਾ, ਉਹਨੂੰ ਮੈਂ ਰੋਕਦਾ ਵੀ ਖੇਤੀ ਨਾ ਕਰ, ਕੋਈ ਹੋਰ ਕੰਮ ਦੇਖ ਲੈ, ਕਿਉਂਕਿ ਖੇਤੀ ਨਾਲ ਗੁਜ਼ਾਰਾ ਹੋ ਸਕਦਾ ਹੈ, ਸੁਪਨੇ ਪੂਰੇ ਨਹੀਂ ਹੁੰਦੇ ਸਾਹਿਬ। ਉਮੀਦਾਂ ਗਰੀਬ ਕਿਸਾਨ ਦੇ ਬੇਟੇ ਦੀ ਵੀ ਸੁਪਨੇ ਜਿਹੜੇ ਹੈ ਅਮੀਰ ਦੇ ਕਿਸਾਨ ਦੇ ਬੇਟੇ ਨਾਲੋਂ ਜ਼ਿਆਦਾ ਹੈ, ਉਹ ਸੁਪਨੇ ਖੇਤੀ 'ਚ ਪੂਰੇ ਨਹੀਂ ਹੁੰਦੇ। ਉਹਦੇ ਵਾਸਤੇ ਕੋਈ ਰੁਜ਼ਗਾਰ ਚਾਹੀਦਾ, ਕੋਈ ਮਾਰਕੀਟ ਚਾਹੀਦਾ। ਉਹ ਮਾਰਕੀਟ ਖੋਲ੍ਹਤੀ ਅਮਰੀਕਾ ਦੀ। ਜੇ ਅਮਰੀਕਾ ਨੇ ਦਰਵਾਜ਼ੇ ਬੰਦ ਕਰਤੇ ਹੁੰਦੇ ਨਾ, ਤਾਂ ਨਵੀਂ ਫੈਕਟਰੀਆਂ ਦਾ ਪੰਜਾਬ 'ਚ ਕੀ ਲੱਗਣੇ ਸੀ? ਲੱਗਦੀਆਂ ਫੈਕਟਰੀਆਂ ਬੰਦ, ਆ ਜਿਹੜੀ ਚੱਲ ਰਹੀਆਂ ਬੰਦ ਹੁੰਦੀਆਂ। ਅੱਧਾ ਕੁ ਲੁਧਿਆਣਾ ਬੰਦ ਹੋਣਾ ਸੀ, ਜਿਹੜਾ ਮਾਲ ਇੱਥੋਂ ਬਣ ਕੇ ਹੋਜ਼ਰੀ ਦਾ ਜਾਂਦਾ ਹੈ, ਟੈਕਸਟਾਈਲ ਦਾ ਜਾਂਦਾ ਹੈ, ਸਾਡੇ ਸਪੋਰਟਸ ਗੁੱਡ ਜਾਂਦੇ ਹੈ, ਸਾਡੇ ਬਟਾਲੇ ਦੀ ਐਮਐਸਐਮਈ ਚੱਲਦੀ ਹੈ। ਬਹੁਤ ਉਲਟਾ ਪ੍ਰਭਾਵ ਪੈਣਾ ਸੀਗਾ।
ਜੇਕਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਤੁਹਾਨੂੰ ਕਿ ਅਸੀਂ ਬੈਠ ਕੇ ਮੀਟਿੰਗ ਕਰਨ ਨੂੰ ਤਿਆਰ, ਤੁਸੀਂ ਤਿਆਰ ਹੋ?
ਇੱਕ
ਤੁਸੀਂ ਕੜੀ ਦਾ ਕੰਮ ਕਰੋਗੇ ਤਾਂ ਕਿ
ਬਿਲਕੁਲ ਸਭ ਕੁਝ ਖਦਸ਼ਾ ਹੈ ਜੈਨੂਇਨ। ਅਸੀਂ ਜਾ ਕੇ, ਮੈਂ ਕਹਿੰਦਾ ਮੇਰੇ ਤੋਂ ਸੰਘਾਂ ਦੀ ਸ਼ਿਵਰਾਜ ਚੌਹਾਨ ਜੀ ਕਰਨ ਨੂੰ ਤਿਆਰ ਬੈਠੇ ਹੈ। ਅਸੀਂ ਕਿਸਾਨਾਂ ਦੇ ਵਕੀਲ ਖੜੇ ਹਾਂ ਸਾਹਿਬ ਇੱਥੇ ਕਿਸਾਨਾਂ ਵਾਸਤੇ, ਇਸ ਤਾਂ ਪੰਜਾਬ ਦਾ ਰਾਖਾ ਰਾਖੇ ਖੜੇ ਹਾਂ, ਪੰਜਾਬ ਦੀ ਗੱਲ ਕਰਨੀ ਇਸ ਦਾ। ਬਾਕੀ ਹੁਣ ਜੇ ਇਹਨਾਂ ਦੇ ਆਮ ਆਦਮੀ ਪਾਰਟੀ ਵਾਲਾ ਮਹਾਰਾਸ਼ਟਰ ਦੇ ਜਵਾਰ ਨੂੰ ਲਈ ਖੜਾ ਹੈ, ਉਹਦਾ ਤਾਂ ਮੇਰੇ ਕੋਲ ਦੇਖੋ ਨੈਸ਼ਨਲ ਪਾਰਟੀ ਪਤਾ ਨਹੀਂ ਉਹਨਾਂ ਅਜੇ ਵੀ ਸੁਪਨੇ ਖਤਮ ਹੋਏ ਕਿ ਨਹੀਂ ਹੋਏ, ਪਰ ਪੰਜਾਬ ਦੇ ਵਿੱਚ ਕਿਸਾਨ ਨੂੰ ਕਿਸੇ ਨੂੰ ਆਂਚ ਵੀ ਨਹੀਂ ਆਈ ਸਾਹਿਬ, ਨਾ ਡੇਰੀ ਨੂੰ। ਇੱਕ ਇੱਕ ਜਿੰਸ ਗਿਣਾਈ ਉਹਨਾਂ ਨੇ, ਪਿਊਸ਼ ਗੋਇਲ ਜੀ ਨੇ, ਡੇਰੀ ਦਾ ਲੈ ਕੇ ਵੇ ਪ੍ਰੋਡਕਟ ਨਹੀਂ ਆ ਗਿਆ, whey product, milk powder, milk, any milk product, ਕੋਈ ਵੀ ਇਸ ਦਾਇਰੇ 'ਚ ਇਸ ਸਮਝੌਤੇ 'ਚ ਨਹੀਂ ਆਂਦੀ। ਫਿਰ ਕਾਹਦਾ ਖਦਸ਼ਾ ਸਾਹਿਬ? ਮੈਂ ਦੱਸਾਂ ਪ੍ਰੋਬਲਮ ਕੀ ਹੈ ਸਾਹਿਬ।
ਜਿਵੇਂ ਕਹਿਣਾ, ਕਹਿੰਦਾ दूध का जला छाछ में ਫੂਕ ਫੂਕ ਕੇ ਪੀਤਾ ਹੈ। ਉਹ ਜਿਹੜਾ ਪੁਰਾਣਾ ਐਕਸਪੀਰੀਅੰਸ ਹੈ ਉਹ ਲੈ ਕੇ ਅਸੀਂ, ਮੈਂ ਅੱਜ ਸਾਡੇ ਬੀਜੇਪੀ ਦੇ ਵਰਕਰ ਨਾਲ ਤੁਸੀਂ, ਮੈਂ ਕਿਹਾ ਆਹ ਡੀਲ ਹੈ, ਇਹਦੇ 'ਚ ਐਜ਼ ਬਤੌਰ ਕਿਸਾਨ ਮੈਂ ਤੁਹਾਨੂੰ ਕਹਿ ਸਕਦਾ ਵੀ ਮੇਰੇ ਮਨ 'ਚ ਕਿਸੇ ਕਿਸਮ ਦਾ ਕੋਈ ਸ਼ੰਕਾ ਨਹੀਂ, ਕਿਤੇ ਵੀ ਨੀਵੀਂ ਪਾ ਕੇ ਗੱਲ ਕਰਨ ਦੀ ਲੋੜ ਨਹੀਂ। ਫਿਰ ਵੀ ਅਗਰ ਕਿਸਾਨ ਜਥੇਬੰਦੀਆਂ ਨੂੰ ਕੋਈ ਹੈ ਖਦਸ਼ਾ ਤਾਂ ਉਹ ਦੱਸਣ ਸਾਹਿਬ। ਮੇਰਾ ਤਾਂ ਇਹ ਕਹਿਣਾ ਹੈ ਵੀ ਜਦੋਂ ਤਾਈਂ ਆਪਣੇ ਬੱਚਿਆਂ ਨੂੰ ਜਾਂ ਪੰਜਾਬ ਦੀ ਪਾਪੂਲੇਸ਼ਨ ਨੂੰ ਕਿਸਾਨੀ ਚੋਂ ਕੱਢ ਕੇ ਦੂਜੇ ਧੰਦਿਆਂ 'ਚ ਨਹੀਂ ਪਾਉਂਦੇ ਸਾਹਿਬ, ਪੰਜਾਬ ਹਰਿਆਣਾ ਕਿੱਥੇ ਜਾ ਵੜਿਆ ਸਾਹਿਬ? ਉਹ ਆਪਣੇ ਨਾਲੋਂ ਬਾਹਲੇ ਤੱਤੇ ਹੈਗੇ, ਉਹਨਾਂ ਕੋਲ ਇੰਡਸਟਰੀ ਹੈ ਸਾਹਿਬ ਉੱਥੇ। ਉਹ ਇਕੱਲਾ ਗੁੜਗਾਵਾਂ ਲਈ ਬੈਠਾ ਪੰਜਾਬ ਨੂੰ, ਉੱਥੇ ਤਾਂ ਖੇਤੀ ਨਹੀਂ ਹੁੰਦੀ। ਉੱਥੇ ਤਾਂ ਵੀਹ ਵੀਹ ਪੰਜਾਹ ਪੰਜਾਹ ਕਰੋੜ ਰੁਪਏ ਦਾ ਕਿੱਲਾ ਹੋਇਆ ਖੜਾ, ਉੱਥੇ ਖੇਤੀ ਹੋਊਗੀ? ਇਸ ਕਰਕੇ ਕਿਉਂ ਉੱਥੇ ਇੰਡਸਟਰੀਆਂ ਚੱਲ ਰਹੀਆਂ, ਇੱਥੇ ਆਪਣੇ ਚੱਲਦੀ ਨਹੀਂ।
ਆ ਤੁਸੀਂ ਇੰਡਸਟਰੀ ਦੀ ਗੱਲ ਕਰ ਰਹੇ ਹੋ, ਅੱਜ ਕਈ ਜਿਹੜੀ ਬਾਹਰੋਂ ਆਈ ਲੇਬਰ ਆ ਉਹਨਾਂ ਉੱਤੇ ਹਮਲਾ ਹੁੰਦਾ, ਅਟੈਕ ਕੀਤਾ ਜਾਂਦਾ, ਉਹ ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਕਿੰਨੇ ਸਮਝੌਤੇ ਕਰਾ ਲੈਣ ਮੋਦੀ ਸਾਹਿਬ, ਕਿੰਨੇ ਸਮਝੌਤੇ ਪ੍ਰੈਜ਼ੀਡੈਂਟ ਟਰੰਪ ਕਰਾ ਲਵੇ, ਕਿੰਨੀਆਂ ਹੀ ਛੂਟ ਦੇ ਦੇਵੇ, ਪੰਜਾਬ 'ਚ ਫੈਕਟਰੀ ਨਹੀਂ ਲੱਗਦੀ ਜਦ ਤਾਈਂ ਆ ਬੈਠੇ ਹੈ ਕੇਜਰੀਵਾਲ ਸਾਹਿਬ ਐਂਡ ਕੰਪਨੀ, ਉਹਨਾਂ ਦਾ ਨੁਮਾਇੰਦੇ ਭਗਵੰਤ ਮਾਨ ਜੀ, ਉਹਨਾਂ ਦੇ ਪਿੱਠੂ ਪੰਜਾਬ ਕਾਂਗਰਸ ਆ ਜਦ ਤਾਈਂ ਬੈਠੀ ਹੈ ਸਾਹਿਬ। ਪੰਜਾਬ ਦੇ ਅੰਦਰ ਕੋਈ ਸੁਰੱਖਿਅਤ ਹੈ ਨਹੀਂ। ਆ ਜਿਹੜੇ ਪਹਿਲਾਂ ਇਹ ਕਾਂਗਰਸੀ ਲੀਡਰਾਂ ਨੇ ਜ਼ਹਿਰ ਬੀਜੇ ਇਹਨਾਂ ਦੇ ਖਿਲਾਫ ਵੀ ਇਹ ਬਾਹਰੋਂ ਆ ਕੇ ਪ੍ਰਵਾਸੀ ਇੱਥੇ ਮੰਗਦੇ ਕੀ ਹੈ, ਜਦੋਂ ਨਹੀਂ ਹੁਣ ਆਹ ਆਹ ਕੰਮ ਕਰਤਾ ਸਭ। ਇਹ ਲੋਕ ਪੰਜਾਬੀ ਕਹਾਣ ਦੇ ਹੱਕਦਾਰ ਹੀ ਨਹੀਂ ਸਾਹਿਬ। ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਆ ਗੁਰੂਆਂ ਦੀ, ਪੀਰ ਪੈਗੰਬਰਾਂ ਦੀ ਧਰਤੀ ਹੈ, ਉੱਥੇ ਆ ਆ ਪੰਜਾਬੀਅਤ ਹੈ। ਇਹਨਾਂ ਨੂੰ ਛੱਡੋ, ਐਨੇ ਨਹੀਂ ਗੁਰੂ ਸਾਹਿਬਾਨ ਦੇ ਸੇਧ ਤੇ ਚੱਲਦੇ। ਝੋਨਾ ਲਾਉਣ ਵਾਲੇ ਟਾਈਮ ਇੱਥੇ ਲਾਈਨ ਖੜੀ ਹੁੰਦੀ ਹੈ ਸਾਰੇ ਜ਼ਮੀਂਦਾਰਾਂ ਦੀ, ਲੁਧਿਆਣੇ ਤੇ ਇੱਥੇ ਖੜੇ ਹੁੰਦੇ ਵੀ ਆਣਗੇ ਜੀ, ਉੱਥੋਂ ਟ੍ਰੇਨ ਆਊਗੀ ਜੀ, ਸਾਡੇ ਝੋਨਾ ਲਾਣਗੇ। ਇੰਡਸਟਰੀਆਂ ਸਾਰੀਆਂ ਬੰਦ ਹੋ ਜਾਣਗੀਆਂ ਜੀ ਇੱਥੋਂ ਤੁਰ ਗਏ। ਤੁਸੀਂ ਆਪਣੀਆਂ ਲੱਤਾਂ ਵੱਢੀ ਜਾਂਦੇ ਹੋ ਪੰਜਾਬ ਦੀਆਂ ਤੇ ਕਹਿੰਦੇ ਅਸੀਂ ਪੰਜਾਬ ਦੇ ਰਾਖੇ ਹਾਂ। ਸਾਹਿਬ, ਇਹਨਾਂ ਤੋਂ ਬਚੋ।
ਸਮਝੌਤਾ ਸਮਝੌਤਾ ਐਕਸਪ੍ਰੈਸ ਦੀ ਗੱਲ ਕਰਦੇ ਨਜ਼ਰ ਆਏ ਰਾਜਾ ਵੜਿੰਗ ਤੇ ਉਹੀ ਆਮ ਆਦਮੀ ਪਾਰਟੀ ਉਸ ਸੁਰਾਂ ਦੇ ਵਿੱਚ ਆ, ਕਿਵੇਂ ਦੇਖ ਰਹੇ ਹੋ ਇਸ ਨੂੰ ਲੈ ਕੇ, ਸਮਝੌਤੇ ਨੂੰ ਲੈ ਕੇ ਤੇ ਉਹਨਾਂ ਦੇ ਬਿਆਨਾਂ ਨੂੰ ਲੈ ਕੇ?
ਮੈਂ ਤਾਂ ਇੰਨਾ ਹੀ ਕਹੂੰਗਾ ਵੀ ਚਲੋ ਆਹ ਤਾਂ ਟੀਵੀ ਦੇ ਸਾਹਮਣੇ ਬੈਠੇ ਸੀ ਵੜਿੰਗ ਸਾਹਿਬ, ਦੂਜੇ ਸਹੀ ਕਈ ਸਾਹਿਬ ਬੈਠੇ ਰਹਿੰਦੇ ਆ। ਇਹਨਾਂ ਤੁਸੀਂ ਰਾਤ ਨੂੰ ਕਿਤੇ ਉਹ ਲਾ ਦਿਓ ਨਾ, ਹਿਡਨ ਕੈਮਰਾ ਲਾ ਦਿਓ, ਇਹ ਸੁਪਨੇ 'ਚ ਵੀ ਉੱਠ ਉੱਠ ਕੇ ਇਹਨਾਂ ਤੋਂ ਖੌਫ ਭੂਤ ਦਿਸਦਾ ਇਹਨਾਂ ਨੂੰ ਬੀਜੇਪੀ ਦਾ ਤੇ ਵੀ ਆ ਗਏ ਜੀ ਆ ਗਏ। ਪਹਿਲਾਂ suniljakhar ਦਾ ਭੂਤ ਦਿਸਦਾ ਸੀ, ਹੁਣ ਉਹਨਾਂ ਨੂੰ ਬੀਜੇਪੀ ਤੇ ਅਕਾਲੀਆਂ ਦਾ ਭੂਤ ਦਿਸਦਾ। ਸਾਹਿਬ, ਇਹ ਮੇਰੀ ਗੱਲ ਸੁਣ ਲੈਣ, ਮੈਂ ਕੋਈ ਜੋਤਸ਼ੀ ਨਹੀਂ, ਪਰ ਮੈਂ ਲੋਕਾਂ ਦੇ ਵਿੱਚ ਵਿਚਰਦਾ, ਲੋਕਾਂ ਦੀ ਭਾਵਨਾ ਦੱਸ ਸਕਦਾ। ਜਿਹੜੇ ਲੋਕਾਂ ਨੂੰ ਗਰੀਬਾਂ 'ਚੋਂ ਬੂ ਆਉਣ ਲੱਗੀ, ਜਿਹੜੇ ਗਰੀਬਾਂ ਨੂੰ ਆਹ ਕਹਿ ਕੇ ਵੀ ਆਹ ਤਾਂ ਕਾਲਾ ਰੰਗ ਹੈ ਇਹਦਾ, ਤਾਂ ਕਿਸੇ ਨੂੰ ਜੇ ਗਰੀਬ ਪਰਿਵਾਰ ਚੋਂ ਕਿਸੇ ਨੂੰ ਛੇ ਮਹੀਨੇ ਮੁੱਖ ਮੰਤਰੀ ਬਣਾਤਾ, ਜਿਹਨੂੰ ਪਾਰਟੀ ਕੋਈ ਵੀ ਤਾਂ ਸਾਡੀ ਬੜੀ ਗਲਤੀ ਸੀ, ਉਹਨਾਂ ਨੂੰ ਇਹਨਾਂ ਨੇ ਲੋਕਾਂ ਨੇ ਮੂੰਹ ਨਹੀਂ ਲਾਣਾ। ਇਹਨਾਂ ਦੀ ਫੱਟੀਆਂ ਤੇ ਕਿੱਲ ਠੋਕਣਗੇ ਠੋਕਣਗੇ, ਚਾਹੇ ਕਿਸੇ ਦਾ ਸਮਝੌਤਾ ਹੋਏ ਚਾਹੇ ਸਮਝੌਤਾ ਨਾ ਹੋਵੇ।
suniljakhar ਸੀਗੇ ਜਿਹੜੇ ਕਿ ਆਖਿਰਕਾਰ ਗੱਲ ਕਰਦੇ ਨਜ਼ਰ ਆਏ ਨੇ ਤਮਾਮ ਮੁੱਦਿਆਂ ਨੂੰ ਲੈ ਕੇ, ਖਾਸ ਕਰਕੇ ਸਮਝੌਤੇ ਨੂੰ ਲੈ ਕੇ ਕਿ ਇਹ ਹੁਣ ਜਿਹੜੇ ਨੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ ਉਹ ਡਰਨ ਲੱਗ ਗਏ ਨੇ ਤੇ ਇਹ ਸਮਝੌਤਾ ਇਹਨਾਂ ਵਿਚਕਾਰ ਹੋਵੇ ਨਾ ਹੋਵੇ, ਪਰ ਜਿਹੜਾ ਸਮਝੌਤਾ ਹੁਣ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੋਇਆ ਉਹ ਸਵਾਲਾਂ ਦੇ ਘੇਰੇ ਜ਼ਰੂਰ ਹੈ। ਕੈਮਰਾਮੈਨ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC News, ਚੰਡੀਗੜ੍ਹ।